AK-47 ਵੀ ਜੇਕਰ ਤੁਸੀਂ ਇੱਦਾਂ ਸਟicker ਲਾਉਂਦੇ ਹੋ ਤਾਂ ਉਹ ਦੱਸਦਾ ਕਿ ਤੁਹਾਡੀ ਸਮੇਂ ਮਾਨਸਿਕ ਸਥਿਤੀ ਕਿਹੋ ਜਿਹੀ ਆ। ਕਿਉਂ AK-47 ਚੱਕਣੀ ਹੈ ਯਾਰ? ਜੇ ਚੱਕਣੀ ਆ ਤਾਂ ਲੋਕਾਂ ਦੇ ਹੱਕ ਲਈ ਬਾਰਡਰਾਂ ਤੇ ਜਾ ਕੇ ਚੱਕੋ। ਆਹ ਦੇਖੋ ਕਿੱਡਾ ਬੜਾ pressure horn ਹੈ। ਔਰ Glucose ਦੇ ਸਾਈਜ਼ ਜਿੱਡਾ ਮੂਹਰੇ ਉੱਧਰ pressure horn ਲਾਇਆ, ਕੋਈ ਨੰਬਰ ਪਲੇਟ ਨਹੀਂ ਆ ਮੂਹਰੇ। ਤਸਵੀਰਾਂ ਦੇਖ ਪਾ ਰਹੇ ਹੋ ਕਿ SHO ਸਾਹਿਬ ਵੱਲੋਂ ਜਿਹੜਾ ਇਸ ਸਕੂਟਰ ਦਾ ਚਲਾਨ ਕੀਤਾ ਜਾ ਰਿਹਾ। ਅਖੀਰ ਵਿੱਚ ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਐਦਾਂ ਦੀ ਆਰਟਸ ਵਾਲੇ ਨਾ ਬਣੋ, ਗਰਾਊਂਡਾਂ ਵਾਲੇ ਬਣੋ, ਆਪਣਾ ਸਰੀਰ ਸੰਭਾਲੋ, ਆਪਣਾ ਪੰਜਾਬ ਸੰਭਾਲੋ, ਕਿਉਂਕਿ ਨੌਜਵਾਨੀ ਦੀ ਸਾਡੇ ਪੰਜਾਬ ਨੂੰ ਲੋੜ ਹੈ। ਦੁਕਾਨ ਤੋਂ ਮੋਡੀਫਾਈ ਹੋਇਆ ਕਿ ਉਹਨਾਂ ਤੇ ਵੀ ਕੋਈ ਐਕਸ਼ਨ ਲਿਆ ਜਾਵੇਗਾ?
ਹਾਂਜੀ, ਇਹ ਅਸੀਂ ਵੈਰੀਫਾਈ ਕਰਾਂਗੇ ਕਿਹੜੀ ਦੁਕਾਨ ਤੋਂ ਇਹ ਨਹੀਂ ਕਰਾਇਆ, ਉਹਦੇ ਦੁਕਾਨਦਾਰ ਲਈ ਆਪਾਂ ਸਖਤ ਐਕਸ਼ਨ ਲਿਆ ਜਾਏਗਾ।
ਬਈ ਨੌਜਵਾਨਾਂ ਨੂੰ ਚਾਹੀਦਾ ਕਿ ਸਵੇਰੇ ਸ਼ਾਮ ਐਕਸਰਸਾਈਜ਼ ਕਰਨ, ਜਾਣ ਵਿੱਚ ਗਰਾਊਂਡ ਦੋਸਤੋ, ਪਰ ਜੇ ਸਕੂਟਰ ਤੇ ਆ Glucose ਜਿੱਡੇ pressure horn ਲਾਣੇ ਆ, ਫੇਰ ਤਾਂ ਸਕੂਟਰ ਹੋਣਾ ਹੈ ਇੰਪਾਊਂਡ ਦੋਸਤੋ, ਫੇਰ ਤਾਂ ਸਕੂਟਰ ਹੋਵੇਗਾ ਇੰਪਾਊਂਡ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ banga ਵਿਖੇ ਮੌਜੂਦ ਹਾਂ, ਸਿਟੀ ਥਾਣੇ ਦੇ ਅੰਦਰ ਮੌਜੂਦ ਹਾਂ ਔਰ ਤੁਸੀਂ ਆ ਸਕੂਟਰ ਦੇ ਹਾਲਾਤ ਦੇਖੋ। ਆ ਜਿੱਥੇ ਲੈਗ ਸਪੇਸ ਹੁੰਦੀ ਆ, ਪੈਰ ਰੱਖਣੇ ਹੁੰਦੇ, ਉੱਥੇ ਘਾਹ ਲਵਾਇਆ ਹੋਇਆ। ਚਲੋ ਇਹ ਤਾਂ ਕੋਈ ਮਾੜੀ ਗੱਲ ਨਹੀਂ, ਗ੍ਰੀਨਰੀ ਦੇਖਣੀ, ਗ੍ਰੀਨਰੀ ਤੇ ਪੈਰ ਰੱਖਣੇ ਕੋਈ ਮਾੜੀ ਗੱਲ ਨਹੀਂ, ਪਰ ਆਹ ਦੇਖੋ ਜਿੱਡਾ Glucose ਹੁੰਦਾ, ਹਸਪੀਟਲਾਂ 'ਚ Glucose ਲੱਗਦਾ, ਉਹਦੇ ਸਾਈਜ਼ ਦਾ ਤੁਸੀਂ ਦੇਖੋ pressure horn ਲਾਇਆ, ਇੱਧਰ ਸਪੀਕਰ ਜੇ ਵੀ ਲੱਗੇ ਆ। ਔਰ ਜਿਹੜੇ ਮੁੰਡੇ ਸਕੂਟਰ ਚਲਾ ਰਹੇ ਸੀ ਮਲੂਕ ਭਰਨੇ, ਮਾਪਿਓ ਨੇ ਬੜੀ ਮੰਨਤਾਂ ਨਾਲ ਪੁੱਤ ਲਏ ਹੁੰਦੇ ਆ, ਪੁੱਤ ਜਵਾਨ ਹੁੰਦੇ ਆ, ਪਰ ਉਸ ਤੋਂ ਬਾਅਦ ਸਕੂਟਰ ਦੇ ਉੱਤੇ ਆਹ ਕਾਰਨਾਮਾ ਕੀਤਾ ਔਰ ਬਾਜ਼ਾਰ ਵਿੱਚ ਹੁੱਲੜਬਾਜ਼ੀ ਹੋ ਰਹੀ ਸੀ, ਜੋ ਪੁਲਿਸ ਦੇ ਨਿਗਾਹ ਪੈਂਦੀ ਹੈ ਤੇ ਉਸ ਤੋਂ ਬਾਅਦ ਇਸ ਸਕੂਟਰ ਨੂੰ ਸਿਟੀ ਥਾਣੇ ਲਿਆਂਦਾ ਜਾਂਦਾ। ਤੁਸੀਂ ਇਹ ਹਾਲਾਤ ਸਮਝੋ ਕਿ ਜੇ ਇਹ pressure horn ਸੜਕ ਤੇ ਵੱਜਦਾ ਹੋਵੇਗਾ, ਬਜ਼ੁਰਗ, ਬੱਚੇ ਜਾਂ ਆਮੂਮਨ ਅਚਨਚੇਤ ਜਦੋਂ ਇਹ ਵਜਾਉਂਦੇ ਹੋਣਗੇ, ਹਰ ਬੰਦਾ ਹੀ ਡਰ ਜਾਂਦਾ। ਤੁਹਾਨੂੰ ਇੱਕ ਹੋਰ ਇੱਥੇ ਕਾਰਾਗਰੀ ਦਿਖਾਉਣਾ ਕਿ ਦੇਖੋ ਇੱਥੇ AK-47 ਆ ਗੰਨ ਬਣੀ ਹੋਈ ਆ। ਆ ਪਿੱਛੇ ਦੇਖੋ, ਇਸ ਸਮੇਂ ਗੌਰਮੈਂਟ ਦਾ ਰੂਲ ਕੀ ਹੈ ਕਿ ਚਿੱਟੀ ਪਲੇਟ ਹੋਣੀ ਚਾਹੀਦੀ ਹੈ, ਕਾਲੇ ਅੱਖਰਾਂ ਨਾਲ ਲਿਖਿਆ ਹੋਣਾ ਚਾਹੀਦਾ, ਪਰ ਇੱਥੇ ਕਾਲੀ ਪਲੇਟ ਹੈ ਔਰ ਉਹਦੇ ਉੱਤੇ ਚਿੱਟੇ ਅੱਖਰਾਂ ਨਾਲ ਲਿਖਿਆ ਗਿਆ। ਤਾਂ ਕੋਈ ਕਹਿਣਾ ਨਹੀਂ ਮੰਨਣਾ, ਕਹਿੰਦੇ ਜਿੱਦਾਂ ਮਨ ਕਰਦਾ ਉਹ ਕਰਨੀ ਆ। ਔਰ ਇੱਧਰਲੇ ਪਾਸੇ ਲਿਖਿਆ ਕਿ ਦੁਆਬੇ ਵਾਲੇ ਵੀ ਬੱਚਿਆਂ ਨੂੰ ਸਮਝਾਓ ਕਿ ਦੁਆਬੇ ਵਾਲੇ ਸਾਰੇ ਰੂਲ ਭੰਗ ਕਰਦੇ ਆ। ਨਹੀਂ, ਦੁਆਬੇ ਵਾਲੇ ਤਾਂ ਸਾਰੇ ਰੂਲ ਫੋਲੋ ਕਰਦੇ ਆ। ਪਰ ਅਸੀਂ ਮਾਪਿਆਂ ਨੂੰ ਵੀ ਇੱਥੇ ਬੇਨਤੀ ਕਰਨੀ ਚਾਹਾਂਗੇ ਕਿ ਜਦੋਂ ਬੱਚਾ ਇੱਦਾਂ ਸਕੂਟਰ ਇਸ ਤਰੀਕੇ ਤਿਆਰ ਕਰਕੇ ਲੈ ਕੇ ਆਉਂਦਾ ਤਾਂ ਉਹਨੂੰ ਬੜਾਵਾ ਨਾ ਦਿਆ ਕਰੋ, ਉਹਨੂੰ ਉਤਸ਼ਾਹਿਤ ਨਾ ਕਰਿਆ ਕਰੋ, ਪੈਸੇ ਨਾ ਦਿਆ ਕਰੋ, ਸਮਾਂ ਕਿ ਕੰਨ ਆਪੇ ਹੀ ਪੱਟ ਦਿਆ ਕਰੋ। ਕਿਉਂਕਿ ਹੁਣ ਜਿਹੜੇ ਮੁੰਡੇ ਸਕੂਟਰ ਲੈ ਕੇ ਆਇਆ ਹੈ, ਪਹਿਲੀ ਗੱਲ ਤਾਂ ਮਲੂਕ ਭਰਿਆ, ਥਾਣੇ ਦੇ ਅੰਦਰ ਬੈਠੇ ਆ। ਪਹਿਲਾਂ ਤਾਂ ਪੁਲਿਸ ਵਾਲੇ ਉਹਨਾਂ ਨੂੰ ਸਮਝਾਉਂਦੇ ਕਿ ਕਾਕਾ ਕਿਹੜੇ ਪਾਸੇ ਲੱਗ ਗਏ, ਕਿਉਂਕਿ ਦੁਪਹਿਰੇ ਜਦ ਕਾਲਜ ਛੁੱਟੀ ਹੁੰਦੀ ਆ ਉਦੋਂ ਵੀ ਕਹਿੰਦੇ ਇੱਦਾਂ ਦੀ ਹੁੱਲੜਬਾਜ਼ੀ ਚੱਲਦੀ ਆ। ਹੁਣ ਬਾਜ਼ਾਰ 'ਚ ਇਹ ਮੁੰਡੇ ਹੁੱਲੜਬਾਜ਼ੀ ਕਰ ਰਹੇ ਸੀਗੇ, ਪਹਿਲਾਂ ਤਾਂ ਪੁਲਿਸ ਵਾਲੇ ਸਮਝਾਉਂਦੇ, ਫਿਰ ਮੁੜ ਕੇ ਮਾਂ ਪਿਓ ਵੀ ਆਪ ਵੀ ਲਾਹਨਤਾਂ ਪਾਉਂਦੇ ਆ ਕਿ ਕੀ ਕਰੀਏ, ਸਾਡੇ ਜਵਾਕ ਤਾਂ ਸਮਝਦੇ ਨਹੀਂ। ਤਾਂ ਆਹ ਹਾਲਾਤ ਜਦੋਂ ਤੁਸੀਂ ਪੈਦਾ ਕਰਦੇ ਹੋ ਤਾਂ ਫਿਰ ਪੁਲਿਸ ਨੂੰ ਸਕੂਟਰ ਜਿਹੜੇ ਇੰਪਾਊਂਡ ਕਰਨੇ ਪੈਂਦੇ ਆ।
AK-47 ਵੀ ਜੇਕਰ ਤੁਸੀਂ ਇਹਦਾ ਸਟicker ਲਾਉਂਦੇ ਹੋ ਤਾਂ ਉਹ ਦੱਸਦਾ ਕਿ ਤੁਹਾਡੀ ਸਮੇਂ ਮਾਨਸਿਕ ਸਥਿਤੀ ਕਿਹੋ ਜਿਹੀ ਆ। ਕਿਉਂ AK-47 ਚੱਕਣੀ ਹੈ ਯਾਰ? ਜੇ ਚੱਕਣੀ ਆ ਤਾਂ ਲੋਕਾਂ ਦੇ ਹੱਕ ਲਈ ਬਾਰਡਰਾਂ ਤੇ ਜਾ ਕੇ ਚੱਕੋ। ਆਹ ਦੇਖੋ ਕਿੱਡਾ ਬੜਾ pressure horn ਹੈ, ਔਰ Glucose ਦੇ ਸਾਈਜ਼ ਜਿੱਡਾ ਮੂਹਰੇ ਉਧਰ pressure horn ਲਾਇਆ, ਕੋਈ ਨੰਬਰ ਪਲੇਟ ਨਹੀਂ ਆ ਮੂਹਰੇ। ਹਾਈ ਸਿਕਿਉਰਿਟੀ ਨੰਬਰ ਪਲੇਟ ਤਾਂ ਕੀ ਆ, ਕਾਲੀ ਪਲੇਟ ਦੇ ਉੱਤੇ ਚਿੱਟੇ ਅੱਖਰਾਂ ਨਾਲ ਲਿਖਿਆ। ਤਾਂ ਬੱਚਿਆਂ ਨੇ ਡਿਸਓਬੇ ਕੀਤਾ ਔਰ ਪੁਲਿਸ ਹੁਣ ਉਹਨਾਂ ਨੂੰ ਇੱਕ ਲੈਸਨ ਦੇ ਰਹੀ ਹੈ, ਸਿੱਖਿਆ ਦੇ ਰਹੀ ਹੈ ਕਿ ਐਦਾਂ ਸਕੂਟਰ ਕੋਈ ਵੀ ਬਾਜ਼ਾਰ 'ਚ ਨਹੀਂ ਚਲਾ ਸਕਦਾ। ਐਦਾਂ ਸਕੂਟਰ ਬਿਯੋਂਡ ਰੂਲਸ ਦੇ ਜਾ ਕੇ ਕੋਈ ਜੇਕਰ ਚਲਾਉਂਦਾ ਤਾਂ ਉਹਦਾ ਸਕੂਟਰ, ਉਹਦਾ ਵਹੀਕਲ ਇੰਪਾਊਂਡ ਹੋਵੇ। ਤੁਸੀਂ ਮੌਕੇ ਤੇ ਤਸਵੀਰਾਂ ਦੇਖ ਪਾ ਰਹੇ ਹੋ ਕਿ SHO ਸਾਹਿਬ ਵੱਲੋਂ ਜਿਹੜਾ ਇਸ ਸਕੂਟਰ ਦਾ ਚਲਾਨ ਕੀਤਾ ਜਾ ਰਿਹਾ। ਅਖੀਰ ਵਿੱਚ ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਐਦਾਂ ਦੀ ਆਰਟਸ ਵਾਲੇ ਨਾ ਬਣੋ, ਗਰਾਊਂਡਾਂ ਵਾਲੇ ਬਣੋ, ਆਪਣਾ ਸਰੀਰ ਸੰਭਾਲੋ, ਆਪਣਾ ਪੰਜਾਬ ਸੰਭਾਲੋ, ਕਿਉਂਕਿ ਨੌਜਵਾਨੀ ਦੀ ਸਾਡੇ ਪੰਜਾਬ ਨੂੰ ਲੋੜ ਹੈ। ਤਾਂ ਪੁਲਿਸ ਵੱਲੋਂ ਇੱਕ ਅੱਛਾ ਐਕਸ਼ਨ ਲਿਆ ਗਿਆ, ਇੱਕ ਸਿੱਖਿਆ ਦਿੱਤੀ ਗਈ ਆ ਔਰ ਉਮੀਦ ਕਰਦੇ ਹਾਂ ਸਿੱਖਿਆ ਤੋਂ ਜਿਹੜੇ ਉਹ ਬੱਚੇ ਅੰਦਰ ਖੜ੍ਹੇ ਨਾ, ਅਸੀਂ ਉਹਨਾਂ ਦਾ ਚਿਹਰਾ ਦਿਖਾ ਰਹੇ ਹਾਂ ਨਾ ਉਹਨਾਂ ਦਾ ਨਾਮ ਨਸ਼ਰ ਕਰ ਰਹੇ ਹਾਂ, ਉਹ ਕੁਝ ਸਿੱਖ ਕੇ ਜਾਣ, ਇਹ ਨਹੀਂ ਕਿ ਇੱਥੋਂ ਵਿਗੜ ਕੇ ਜਾਣ, ਸਿੱਖ ਕੇ ਜਾਣ। ਸਰ, ਆਪ Glucose ਦੇ ਸਾਈਜ਼ ਜਿੱਡਾ ਜੀ pressure horn ਲਾਇਆ ਜੀ।
ਹਾਂਜੀ, ਹਾਂਜੀ ਹਾਂਜੀ ਇਹ ਹੁੱਲੜਬਾਜ਼ੀ ਚੱਲ ਰਹੀ ਸੀਗੀ, ਇਹਨੂੰ ਅਸੀਂ ਬਾਊਂਡ ਕਰਤਾ 27 MB act.
ਜੀ, ਹੁੱਲੜਬਾਜੀ ਚੱਲ ਰਹੀ ਸੀ। ਜੀ ਜੀ ਜੀ।
ਹਾਂਜੀ
ਤੇ ਸਰ ਮੈਂ ਦੇਖਿਆ ਕਿ ਬੱਚੇ ਉਹਨਾਂ ਨੂੰ ਵੀ ਸਮਝਾਇਆ ਜਾ ਰਿਹਾ ਕਿ ਇੱਦਾਂ ਦੀ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਹਾਂਜੀ ਹਾਂਜੀ ਸਾਡੀ ਪੇਰੈਂਟਸ ਨੂੰ ਇਹ ਅਪੀਲ ਆ ਵੀ ਆਪਣੇ ਛੋਟੇ ਬੱਚਿਆਂ ਨੂੰ ਜਿਹਨਾਂ ਲਾਇਸੈਂਸ ਨਹੀਂ ਬਣਿਆ ਉਹਨਾਂ ਨੂੰ ਰੋਡ 'ਤੇ ਨਾ ਭੇਜਣ।
ਜੀ।
ਜੇ ਕੋਈ ਇਹੋ ਜਿਹੀ ਪਕੜੇ ਗਏ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਮਤਲਬ ਸਰ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਕਿ ਸਿਰਫ ਡਾਂਟਿਆ ਨਹੀਂ ਜਾ ਰਿਹਾ, ਕਾਉਂਸਲਿੰਗ ਕੀਤੀ ਜਾ ਰਹੀ ਅੰਦਰ।
ਹਾਂਜੀ ਹਾਂਜੀ, ਬਿਲਕੁਲ ਕਾਉਂਸਲਿੰਗ ਕਰ ਰਹੇ ਹਾਂ। ਉਹਨਾਂ ਦੇ ਪੇਰੈਂਟਸ ਨੂੰ ਸਮਝਾਇਆ ਜਾਂਦਾ ਵੀ ਆਪਣੇ ਜਿਨ੍ਹਾਂ ਦੇ ਬੱਚਿਆਂ ਦੇ ਲਾਇਸੈਂਸ ਨਹੀਂ ਬਣੇ, ਉਹ ਆਪਣੇ ਬੱਚਿਆਂ ਨੂੰ ਵਹੀਕਲ ਨਾ ਦੇਣ ਅਤੇ ਨਾ ਹੀ ਰੋਡ 'ਤੇ ਆਉਣ ਦੇਣ।
ਤੇ ਸਰ ਆਹ ਦੇਖੋ ਜਿਵੇਂ ਮੋਡੀਫਾਈ ਕੀਤਾ ਹੈ, ਚਲੋ ਜਿਨ੍ਹਾਂ ਨੇ ਬੱਚਿਆਂ ਨੇ ਕਰਾਇਆ ਉਹਨਾਂ ਨੇ ਤਾਂ ਕਰਾਇਆ, ਗਲਤੀ ਕੀਤੀ, ਪਰ ਜਿਹੜੀ ਦੁਕਾਨ ਤੋਂ ਮੋਡੀਫਾਈ ਹੋਇਆ ਕਿ ਉਹਨਾਂ 'ਤੇ ਵੀ ਕੋਈ ਐਕਸ਼ਨ ਲਿਆ ਜਾਵੇਗਾ?
ਹਾਂਜੀ ਹਾਂਜੀ, ਇਹ ਅਸੀਂ ਵੈਰੀਫਾਈ ਕਰਾਂਗੇ ਕਿਹੜੀ ਦੁਕਾਨ ਤੋਂ ਇਹ ਨਹੀਂ ਕਰਾਇਆ, ਉਹਦੇ ਦੁਕਾਨਦਾਰ ਵਾਲੇ ਦੀ ਆਪਾਂ ਸਖਤ ਐਕਸ਼ਨ ਲਿਆ ਜਾਏਗਾ।
ਜੀ। High security sir number plate ਵੀ ਨਹੀਂ ਹੈ।
ਨਹੀਂ ਹੈ, ਬਿਲਕੁਲ ਨਹੀਂ ਹੈ, ਤਾਂ ਹੀ ਅਸੀਂ ਇਹ ਬੰਦ ਕਰਤਾ। ਇਹ ਬਿਲਕੁਲ
ਮਤਲਬ ਇੱਦਾਂ ਦੇ ਸਕੂਟਰ ਮੋਟਰਸਾਈਕਲ ਬਾਜ਼ਾਰ 'ਚ ਫਿਰਨ ਨਹੀਂ ਦੇਣੇ।
ਨਹੀਂ ਫਿਰਨ ਦੇਣੇ ਜੀ, ਇਹ ਪੱਕਾ ਹੀ ਬੰਦ ਕਰਤਾ ਸੀ।
ਸਰ ਮਾਂ ਪਿਓ ਨੂੰ ਕੋਈ ਤੁਸੀਂ ਸਲਾਹ ਦੇਣਾ ਚਾਹੋ?
ਮਾਪਿਆਂ ਨੂੰ ਸਾਡੀ ਇਹੀ ਅਪੀਲ ਆ ਵੀ ਆਪਣੇ ਬੱਚਿਆਂ ਨੂੰ ਇਹੋ ਜਿਹਾ ਨਾ ਕਰਨ ਹਰਕਤਾਂ ਅਤੇ ਜਿਨ੍ਹਾਂ ਵੀ ਆਪਾਂ ਨੂੰ ਕੱਲ੍ਹ ਨੂੰ ਕਾਨੂੰਨੀ ਅੜਚਨਾਂ 'ਚ ਸਾਨੂੰ ਸਾਹਮਣਾ ਕਰਨਾ ਪਵੇ।
ਬਾਅਦ 'ਚ ਪਛਤਾਵਾ। ਜੀ। ਤੇ ਸਰ ਜਿਹੜੇ ਇੱਦਾਂ ਮੋਡੀਫਾਈ ਕਰਦੇ ਉਹਨਾਂ ਨੂੰ ਕੋਈ ਚੇਤਾਵਨੀ ਜੀ?
ਮੋਡੀਫਾਈ ਕਰਨ ਵਾਲਿਆਂ ਨੂੰ ਅਸੀਂ ਵੈਰੀਫਾਈ ਕਰਾਂਗੇ ਕਿੱਥੋਂ ਇਹਨੇ ਬਣਵਾਇਆ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਏਗਾ।
ਜੀ, ਬਹੁਤ ਸ਼ੁਕਰੀਆ ਸਰ। ਤਾਂ banga police ਸਰਗਰਮ ਹੈ। ਤੁਹਾਨੂੰ ਪਹਿਲਾਂ ਵੀ ਖਬਰ ਦਿਖਾਈ ਹੈ ਕਿ 25 ਗ੍ਰਾਮ ਜਿਹੜੀ ਹੀਰੋਇਨ ਫੜੀ ਗਈ ਹੈ, 4600 ਡਰੱਗ ਮਨੀ, ਤੇ ਉਸ ਤੋਂ ਬਾਅਦ ਜਿਹੜੇ ਬਾਜ਼ਾਰਾਂ 'ਚ ਹੁੱਲੜਬਾਜੀ ਕਰਦੇ ਸੀ ਉਹਨਾਂ ਨੂੰ ਵੀ ਨਕੇਲ ਪਾਈ ਗਈ ਹੈ। ਉਮੀਦ ਕਰਦੇ ਇਸੇ ਤਰੀਕੇ Nawanshahr police, banga police, ਸਾਡੇ ਜ਼ਿਲ੍ਹੇ ਦੀ ਪੁਲਿਸ ਜਿਹੜੀ ਲੋਕ ਹਿੱਤਾਂ ਦੇ ਕੰਮ ਕਰਦੀ ਰਹੇ। ਬਣੇ ਰਹਿਣਾ pb32 Nawanshahr ਨਾਲ। ਛੋਟੀ dinesh suri, camera person ਨੂੰ ਇਜਾਜ਼ਤ ਦਿਓ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।